ਮੰਮੀ, ਤੁਹਾਨੂੰ ਵੀ ਪਤਾ ਕਵਲ ਦੇ ਸੁਭਾਅ ਦਾ ਵੀ ਉਹ ਇਦਾਂ ਦਾ ਹੈਗਾ ਵਾ, ਤੇ ਉਹਦੀਆਂ ਗੱਲਾਂ ਦਾ ਜ਼ਿਆਦਾ ਗੁੱਸਾ ਨਾ ਕਰਿਆ ਕਰੋ, ਨਾ ਉਹਦੀ ਗੱਲ ਨੂੰ ਜ਼ਿਆਦਾ ਹਵਾ ਦਿਆ ਕਰੋ। ਉਹਦੀਆਂ ਗੱਲਾਂ ਨੂੰ ਹਉ ਪਰੇ ਕਰਿਆ ਕਰੋ। ਐਹ ਕੰਨੋਂ ਸੁਣੀਆਂ ਤੇ ਦੂਜੇ ਕੰਨ ਕੱਢ ਦਿੱਤੀਆਂ।
ਨਹੀਂ, ਇਹ ਤੋਂ ਵੱਧ ਹੋਰ ਕਿੰਨਾ ਖਾਊ ਪਰੇ ਕਰਾਂ? ਹੁਣ ਇਹਦਾ ਕਸੂਰ ਹੁੰਦਿਆਂ ਹੋਇਆਂ ਵੀ ਮੈਂ ਚੁੱਪ ਹੀ ਕਰ ਹੀ, ਮੈਂ ਕਹਿ ਰਿਹਾ ਇਹਦਾ ਕੋਈ ਕਸੂਰ ਹੀ ਨਹੀਂ ਹੈਗਾ, ਹੋਰ ਕੀ ਕਰਾਂ?
ਮੰਮੀ, ਮੈਂ ਥੋੜਾ ਜਿਹਾ ਇਹ ਕਰਕੇ ਕਹਿਣ ਡਈ ਆ ਵੀ ਕੱਲ ਨੂੰ ਮੈਨੂੰ ਆਉਣਾ ਗੁਰਨਾਮ ਨੇ ਲੈਣ, ਤੇ ਇਹ ਨਾ ਹੋਵੇ ਵੀ ਉਹਨਾਂ ਦੇ ਸਾਹਮਣੇ ਸਾਰਿਆਂ ਜੀਆਂ ਦੇ ਵੱਖੋ ਵੱਖ ਮੂੰਹ ਬਣੇ ਹੋਣ, ਤੇ ਜੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਕੀ ਗੱਲ ਹੋਈ ਆ ਤੇ ਮੈਂ ਕੀ ਜਵਾਬ ਦਊਂਗੀ? ਹਾਲਾਂਕਿ ਮੰਮੀ ਇਹ ਘਰ ਦੇ ਵਿੱਚ ਮੇਰਾ ਬੜਾ ਹੀ ਸਾਥ ਦਿੰਦੇ ਆ। ਤੁਹਾਨੂੰ ਪਤਾ ਹੀ ਹੈ ਮੇਰੀ ਸੱਸ ਦਾ ਸੁਭਾਅ ਕਿੱਦਾਂ ਦਾ ਵਾ, ਕਿੰਨੀ ਕੌੜੀ ਸੁਭਾਅ ਦੀ। ਪਰ ਇਹ ਆ ਮਜਾਲ ਆ ਕਿਤੇ ਮੰਮੀ ਦੀਆਂ ਗੱਲਾਂ ਦੇ ਵਿੱਚ ਆਣ ਕੇ ਮੈਨੂੰ ਕਦੀ ਵੀ ਵੱਧ ਘੱਟ ਆਖੀ ਹੋਵੇ। ਇਹ ਐਨ ਥਾਂ ਥਾਈਂ ਰੱਖਦੇ ਆ, ਜੇ ਮੰਮੀ ਦੀ ਗੱਲ ਵਾ ਤੇ ਮੰਮੀ ਤੱਕ ਹੀ ਰਹਿਣ ਦੇਣੀ ਸੀਮਿਤ, ਤੇ ਜੇ ਮੇਰੀ ਗੱਲ ਆ ਤੇ ਤਾਂ ਵੀ ਇਹਨਾਂ ਨੇ ਉੱਥੇ ਹੀ ਗੱਲ ਨਿਬੇੜ ਦੇਣੀ ਆ ਵੀ ਕੋਈ ਵਾਧਾ ਨਾ ਹੋਵੇ। ਤੇ ਮੈਂ ਚਾਹੁੰਦੀ ਆ ਵੀ ਇਹ ਗੱਲ ਉਹਨਾਂ ਦੇ ਕੰਨੀ ਨਾ ਪਵੇ, ਕਿਤੇ ਕੱਲ ਨੂੰ ਕੋਈ ਗੱਲਬਾਤ ਹੋ ਜੇ ਘਰ ਦੇ ਵਿੱਚ ਤੇ ਫੇਰ ਕਿਤੇ ਕੋਈ ਮਿਹਣਾ ਹੀ ਮਾਰ ਦੇ। ਇਹਨਾਂ ਨੇ ਤੇ ਚਲੋ ਭਾਵੇਂ ਨਾ ਹੀ ਕੋਈ ਗੱਲ ਕਰਨ, ਪਰ ਉਹ ਜਿਹੜੀ ਮਾਤਾ ਵਾ ਨਾ ਸਾਡੀ, ਉਹ ਨਹੀਂ ਗੱਲ ਕਰਨ ਨੂੰ ਚਿੱਥੀ ਪੈਂਦੀ। ਉਹਨੇ ਸੌ ਸਵਾਲ ਕਰਨੇ ਹੁੰਦੇ ਘਰ ਗਿਆ ਆ। ਹੁਣ ਵੀ ਵੇਖ ਲਿਓ ਹਾਂ, ਭਾਵੇਂ ਇੱਥੇ ਹੀ ਆ ਨਾ ਭਾਵੇਂ ਮੈਂ, ਪਰ ਉਹਨਾਂ ਗੱਲਾਂ ਮੈਨੂੰ ਬਹੁਤ ਕਰਨੀਆਂ।
ਅੱਛਾ, ਤੈਨੂੰ ਗੁਰਨਾਮ ਨੇ ਲੈਣ ਆਉਣਾ ਫਿਰ?
ਹਾਂਜੀ ਮੰਮੀ, ਉਹ ਕਹਿੰਦੇ ਸੀਗੇ ਵੀ ਅੱਜ ਤੇ ਚੱਲ ਕਵਲ ਤੈਨੂੰ ਲੈਣ ਆ ਗਿਆ ਵਾ ਤੇ ਕੱਲ ਨੂੰ ਮੈਂ ਤੈਨੂੰ ਲੈਣ ਆ ਜਾਊਂਗਾ ਤੇ ਨਾਲੇ ਮੰਮੀ ਹੁਣਾਂ ਨੂੰ ਮਿਲ ਗਿਲ ਜਾਊਂਗਾ।
ਚੱਲ ਇਹ ਤੇ ਗੱਲ ਠੀਕ ਆ, ਮੈਨੂੰ ਇਹ ਦੱਸ ਪਹਿਲਾਂ ਵੀ ਵਿਆਹ ਤੇ ਚਾਰ ਦਿਨ ਰਹੇਂਗੇ ਆਣ ਕੇ?
ਮੰਮੀ, ਉਹ ਤੇ ਗੱਲ ਤੁਹਾਡੀ ਠੀਕ ਆ, ਪਰ ਮੈਨੂੰ ਦੱਸੋ ਤੇ ਸਹੀ ਵੀ ਵਿਆਹ ਹੈ ਕਦੋਂ ਵਾ?
ਨਹੀਂ, ਦਸਾਂ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਕਰ ਦੇਣਾ ਵਾ, ਪਰ ਤੂੰ ਗੇਤੀ ਆ ਜਾਵੀਂ। ਤੈਨੂੰ ਪਤਾ ਵੀ ਹੈਗਾ ਵਿਆਹ 'ਚ ਸੌ ਕੰਮ ਹੁੰਦੇ ਆ, ਵਿਆਹ ਤੇ ਗੁੱਡੀ ਗੁੱਡੇ ਦਾ ਨਹੀਂ ਮਾਣ ਹੁੰਦਾ, ਤੇ ਇਹ ਤੇ ਫਿਰ ਵੀ ਭਾਵੇਂ ਚੁੰਨੀ ਚੜਾਈ ਅਸੀਂ ਕਰਨਾ ਵਾ, ਫਿਰ ਵੀ ਕੰਮ ਬਥੇਰਾ ਹੁੰਦਾ ਵਾ, ਸਾਰੇ ਕੰਮ ਤੇ ਕਰਨ ਵਾਲੇ ਪਏ ਨੇ, ਤੇ ਉਹ ਤੇ ਫਿਰ ਹੁਣ ਹੱਥੋਂ ਹੱਥੀ ਕਰਨੇ ਪੈਣੇ ਆ ਨਾ।
ਲੈ ਮੰਮੀ, ਤੁਹਾਨੂੰ ਚੰਗਾ ਭਲਾ ਪਤਾ ਵੀ ਹੈਗਾ ਮੇਰੀ ਸੱਸ ਦੇ ਸੁਭਾਅ ਦਾ, ਉਹਨੇ ਮੈਨੂੰ ਚਾਰ ਦਿਨ ਗੇਤੀ ਆਣ ਕੇ ਰਹਿਣ ਦੇਣਾ ਵਾ? ਉਹ ਹੈ ਹੀ ਬਲਾ ਵਾ। ਤੇ ਨਾਲੇ ਕਵਲ ਦੇ ਵਿਆਹ ਤੇ ਉਹਨੂੰ ਜਦੋਂ ਕਵਲ ਦੇ ਵਿਆਹ ਦਾ ਪਤਾ ਲੱਗਾ ਨਾ ਤੇ ਉਹਨੂੰ ਸੱਤੀ ਕੱਪੜੀ ਅੱਗ ਲੱਗ ਜਾਣੀ ਆ, ਅਗਲੀ ਨੇ ਸੜ ਕੇ ਸਵਾਹ ਹੋ ਜਾਣਾ। ਨਾਲੇ ਕਵਲ ਨੇ ਜਿਹੜਾ ਉਦੋਂ ਦਾ ਸਿੱਧਾ ਹੀ ਜਵਾਬ ਦੇਤਾ ਨਾ, ਉਦੋਂ ਦੀ ਕਵਲ ਤੇ ਰਹਿੰਦੀ ਬੜੀ ਔਖੀ ਆ। ਕੋਈ ਅੱਜੀ ਪੱਜੀ ਗੱਲ ਹੋ ਜੇ ਨਾ ਘਰ ਦੇ ਵਿੱਚ ਤੇ ਮਿਹਣਾ ਬਾਅਦੋਂ ਬਾਜ ਨਹੀਂ ਹੁੰਦੀ ਅਗਲੀ।
ਨਹੀਂ, ਅਜੇ ਤੱਕ ਵੀ ਉਹ ਇਸ ਗੱਲ ਨੂੰ ਫੜ ਕੇ ਬੈਠੀ ਹੈ?
ਮੰਮੀ, ਫੜ ਕੇ ਬੈਠੀ ਆ, ਮੈਨੂੰ ਲੱਗਦਾ ਉਹਨੇ ਮੜੀਆਂ ਤੱਕ ਵੀ ਇਸ ਗੱਲ ਨੂੰ ਛੱਡਣਾ ਨਹੀਂ ਹੈਗਾ, ਜਿੱਦਾਂ ਦੀ ਉਹ ਹੈਗੀ ਆ।
ਨਹੀਂ, ਫਿਰ ਤੂੰ ਕਿੱਦਾਂ ਆਏਂਗੀ? ਕੋਈ ਇੰਗੜ ਪੜਿੰਗੜ ਹੁੰਦਾ ਤੇ ਫਿਰ ਤੇ ਕੋਈ ਗੱਲ ਨਹੀਂ, ਆਖਰ ਤੇਰੇ ਭਰਾ ਦਾ ਵਿਆਹ ਆ, ਸੌ ਕੰਮ ਇੱਥੇ, ਤੇ ਤੂੰ ਆਏਂਗੀ ਤੇ ਫੇਰ ਹੀ ਸਰਨਾ।
ਫੇਰ ਤੇ ਮੰਮੀ ਇੱਕੋ ਹੀ ਤਰੀਕਾ ਵਾ ਵੀ ਮੈਂ ਅੱਜ ਰਾਤ ਨਾ ਰਵਾਂ, ਫੇਰ ਹੀ ਜਾ ਕੇ ਮੈਂ ਆਪਣੀ ਸੱਸ ਨੂੰ ਆਖੂੰਗੀ ਵੀ ਮੈਂ ਕਿਹੜਾ ਰਾਤ ਰਹਿ ਕੇ ਆਈ ਆ, ਘੜੀ ਦੀ ਘੜੀ ਗਈ ਸੀ ਤੇ ਘਰ ਮੋੜ ਆਈ ਆ। ਤੇ ਨਾਲੇ ਇਸੇ ਭੱਜ ਨਾ ਮੈਂ ਵਿਆਹ ਤੇ ਚਾਰ ਦਿਨ ਰਹਿ ਪੂੰਗੀ। ਤੇ ਨਾਲੇ ਮੰਮੀ ਇੱਕ ਤੀਰ ਨਾਲ ਦੋ ਸ਼ਿਕਾਰ ਹੋ ਜਾਣਗੇ, ਗੁਰਨਾਮ ਨੂੰ ਨਾ ਇੱਥੇ ਆਉਣਾ ਪਊਗਾ ਤੇ ਉਹਨੂੰ ਪਤਾ ਨਹੀਂ ਲੱਗਣਾ ਕਿ ਇੱਥੇ ਕੀ ਗੱਲ ਹੋਈ ਆ ਤੇ ਕੀ ਨਹੀਂ ਹੋਈ। ਸਿਆਣੇ ਕਹਿੰਦੇ ਹੁੰਦੇ ਆ ਨਾ, ਢੱਕੀ ਰਿੱਝੇ ਤੇ ਕੋਈ ਨਾ ਬੁੱਝੇ।
ਵਾਕਈ ਇਹ ਗੱਲ ਠੀਕ ਆ। ਚੱਲ ਵਿੱਕੀ ਤੈਨੂੰ ਛੱਡ ਆਉਂਦਾ ਵਾ।
ਨਹੀਂ ਨਹੀਂ ਮੰਮੀ, ਮੈਨੂੰ ਕਵਲ ਹੀ ਲੈ ਕੇ ਆਇਆ ਸੀ ਨਾ ਤੇ ਕਵਲ ਹੀ ਛੱਡ ਆਊਗਾ। ਵਿੱਕੀ ਨੇ ਵੈਸੇ ਵੀ ਪ੍ਰੀਤ ਨੂੰ ਲੈਣ ਜਾਣਾ ਹੋਣਾ ਵਾ, ਉਹਦੇ ਕੋਲ ਟਾਈਮ ਕਿੱਥੇ ਇੰਨਾ।
ਕੋਈ ਨਹੀਂ, ਛੱਡ ਆਉਂਦਾ ਮੈਂ, ਐਡੀ ਨਹੀਂ ਗੱਲ ਕਿ ਮੇਰੇ ਕੋਲ ਟਾਈਮ ਨਹੀਂ ਹੈਗਾ ਤੁਹਾਡੇ ਵਾਸਤੇ।
ਨਾ ਨਾ, ਤੈਨੂੰ ਖੇਚਲ ਕਾਹਨੂੰ ਪਾਉਣੀ ਆ, ਆਪੇ ਛੱਡ ਆਉਂਦਾ ਕਵਲ ਮੈਨੂੰ।
ਚੱਲ ਕੋਈ ਨਹੀਂ, ਕਵਲ ਹੀ ਤੈਨੂੰ ਛੱਡ ਆਉਂਦਾ ਵਾ, ਕਰ ਲਾ ਉਹਨੂੰ ਫੋਨ। ਕੀ ਆਂਦਾ ਕਵਲ?
ਕੁਛ ਨੀ ਮੰਮੀ, ਕਹਿੰਦਾ ਆ ਗਿਆ ਮੈਂ, ਛੱਡ ਆਉਣਾ ਵਾ।
ਚੱਲ ਫਿਰ ਟਾਈਮ ਨਾਲ ਚੱਲ ਜਾ, ਹਨੇਰੇ ਹੋਣ ਤੋਂ।
ਹਾਂ ਦੱਸੋ, ਫੋਨ ਕਰਨ ਦੇ ਕੀ ਕੰਮ ਆ?
ਭੈਣ ਨੂੰ ਛੱਡਿਆ ਜਾ ਕੇ।
ਛੱਡਿਆ ਇਹਨੂੰ? ਇਹ ਤਾਂ ਕਹਿੰਦੀ ਮੈਂ ਰਾਤ ਰਹਿਣਾ ਵਾ, ਸਵੇਰੇ ਮੈਨੂੰ ਭਾਜੀ ਨੇ ਲੈਣ ਆਉਣਾ ਵਾ।
ਜੇ ਉਹ ਹੁਣ ਰਹਿ ਪਈ ਨਾ, ਇਹਨੇ ਚਾਰ ਦਿਨ ਵਿਆਹ ਤੇ ਨਹੀਂ ਪਹਿਲਾਂ ਆਉਣਾ ਹੈਗਾ ਫਿਰ।
ਕਿਉਂ ਆਉਣਾ ਕਿਉਂ ਨਹੀਂ ਆ?
ਇਹਦੀ ਸੱਸ ਨੇ ਆਉਣ ਦੇਣਾ ਇਹਨੂੰ?
ਇੱਕ ਤੇ ਭੈਣ ਆ ਜਿਹੜੀ ਤੇਰੀ ਸੱਸ ਵਾ ਨਾ, ਜੀ ਕਰਦਾ ਵਾ ਵੀ ਗਲ ਘੁੱਟ ਕੇ ਮਾਰਦਾ ਇਹਨੂੰ, ਪਰ ਹੈ ਉਹ ਇਦਾਂ ਦੀ ਆ, ਮੇਰੀ ਮੁੱਠੀ ਦੇ ਵਿੱਚ ਵੀ ਨਹੀਂ ਆਉਣੀ ਉਹ।
ਜਾ ਵੇ, ਤੇਰੇ ਹੱਥਾਂ 'ਚ ਆਉਣ ਡਈ ਅਗਲੀ, ਮਿਰਚ ਆ ਨਿਰੀ ਮਿਰਚ, ਉਹਨੇ ਤੇਰੇ ਹੱਥਾਂ 'ਚ ਤਿਲਕ ਕੇ ਉਹ ਜਾਣਾ ਵਾ।
ਉਹ ਭੈਣ, ਜੇ ਉਹ ਮਿਰਚ ਆ ਤਾਂ ਤੇਰੇ ਕੋਲ ਚਾਰ ਨਹੀਂ ਪਾਇਆ ਜਾਂਦਾ ਉਹਦਾ? ਪਾ ਕੇ ਚਾਰ ਮਰਤਬਾਨ ਦੇ ਚ ਪਾ ਕੇ ਹਿਲਾ ਦੇ ਕਰੀ ਇਹਨੂੰ।
ਅੱਛਾ, ਹਿਲਾਉਣਾ ਸੌਖਾ ਹੀ ਪਿਆ ਭਰਾਵਾ, ਤੇਰੇ ਇਰਾਦੇ ਭੈਣ ਤੇ ਚੱਕੀ ਪੀਸੇ ਜੇਲ੍ਹ 'ਚ ਜਾ ਕੇ।
ਚੱਲ ਛੱਡ ਗਿਆ ਵਾਂ ਫਿਰ।
ਚੱਲ ਚੱਲ ਆ ਜਾਗਾ, ਬਾਹਲੀਆਂ ਗੱਲਾਂ ਨਾ ਕਰੀ ਜਾ।
ਵੇ ਕੱਪੜਾ ਲੀੜਾ ਤੇ ਕੋਈ ਪਾ ਜਾ, ਏਦਾਂ ਹੀ ਤੁਰ ਪਿਆ ਵਾਂ।
ਮੰਮੀ, ਕੀ ਹੋਇਆ ਵਾ ਇਹਨਾਂ ਕੱਪੜਿਆਂ ਨੂੰ? ਚੰਗਾ ਭਲਾ ਤਾਂ ਮੈਂ ਹੈਗਾ ਵਾਂ, ਨਾਲੇ ਇਹਨੂੰ ਮੈਂ ਗੇਟ ਤੇ ਲਾ ਕੇ ਆ ਜਾਣਾ ਵਾ, ਮੈਂ ਕਿਹੜਾ ਇਹਦੇ ਘਰ ਜਾਣਾ ਵਾ।
ਚੱਲ ਠੀਕ ਆ ਫਿਰ, ਏਦਾਂ ਕਰੀ ਵੀ ਉੱਥੇ ਬਰਫੀ ਦਾ ਡੱਬਾ ਇੱਕ ਲੈ ਕੇ ਦੇ ਦੀ, ਉਹਨੇ ਜਾ ਕੇ ਵਿਆਹ ਦੱਸਣਾ ਤੇ ਸੱਸ ਨੇ ਕਹਿਣਾ ਬਾਹਾਂ ਲਮਕੰਦੀ ਆ ਗਈ।
ਇਹਦੀ ਸੱਸ ਸਾਹਮਣੇ ਰਹਿੰਦੀ ਆ ਹਰ ਕੰਮ ਦੇ ਵਿੱਚ।
ਤੇ ਸ- ਸੱਸ ਨੇ ਹੋਰ ਘਰੋਂ ਬਾਹਰ ਚੱਲ ਜਾਣਾ, ਘਰੇ ਰਹਿਣਾ ਵਾ ਨੇ।
ਚੰਗਾ, ਦੇ ਦਾਂਗਾ ਲੈ ਕੇ ਡੱਬਾ।
ਵਿੱਕੀ ਪੁੱਤ, ਕਿੰਨਾ ਕੁ ਚਿਰ ਨਾਰਾਜ਼ ਰਹੇਗਾ? ਛੱਡ ਵੀ ਦੇ ਹੁਣ ਗੁੱਸਾ।
ਨਹੀਂ ਮੰਮੀ, ਤੁਸੀਂ ਮੈਨੂੰ ਦੱਸੋ ਕੀ ਕਰਾਂ ਛੱਡ ਕੇ ਗੁੱਸਾ, ਦੱਸੋ ਮੈਨੂੰ। ਪਹਿਲੀ ਤਾਂ ਗੱਲ, ਬੰਦਾ ਤੁਹਾਡੀ ਕੀ ਸਾਈਡ ਲਵੇ? ਉਹਨਾਂ ਦੇ ਹੁੰਦਿਆਂ ਤੁਸੀਂ ਕਿਉਂ ਨਹੀਂ ਗੱਲ ਕੀਤੀ ਕੋਈ ਦੋਵਾਂ ਦੇ? ਮੈਨੂੰ ਤਾਂ ਝੂਠਿਆਂ ਪਾਤਾ ਨਾ, ਕੱਲ ਨੂੰ ਬਾਹਰ ਵੀ ਲੋਕਾਂ ਕਹਿਣਾ ਆ, ਇਹੋ ਹੀ ਝੂਠੇ ਹੋਣੇ ਆ, ਤਾਂ ਹੀ ਗੱਲਾਂ ਹੁੰਦੀਆਂ ਇਹਨਾਂ ਨੂੰ।
ਤੇ ਕੀ ਕਰੀਏ ਪੁੱਤ, ਹੁਣ ਸੁਭਾਅ ਹੀ ਉਹਦਾ ਇਦਾਂ ਦਾ ਆ। ਹੁਣ ਮੈਂ ਵੀ ਬੋਲਣ ਲੱਗ ਪੈਂਦੀ ਤੇ ਫਿਰ ਵਾਧਾ ਹੁੰਦਾ ਤੇ ਫਿਰ ਕੀ ਕਰਦੇ?
ਹੋ ਜਾਂਦਾ ਤਾਂ ਹੋ ਜਾਂਦਾ, ਉਹਨੂੰ ਪਤਾ ਤਾਂ ਲੱਗਦਾ ਜਿਹਨੂੰ ਲੈ ਕੇ ਆਇਆ ਸੀ।
ਮੈਂ ਕਹਿਣ ਡਈ ਆ ਚੱਲ ਵਿਆਹ ਹੋ ਜਾਏ ਸੁੱਖੀ ਸਾਂਦੀ, ਪਰ ਪਤਾ ਨਹੀਂ ਕਿਉਂ ਕਲੇਸ਼ ਪੈ ਗਿਆ ਸਾਡੇ ਘਰ ਦੇ ਵਿੱਚ।
ਬੁੜੀਆਂ ਵਾਂਗੂ ਚੁਗਲੀਆਂ ਕਰਦਾ ਲੈ ਵੀ, ਬੁੜੀਆਂ ਵਾਂਗੂ।
ਉਹੋ ਹੀ।
ਆਪਣੇ ਘਰ ਦੀ ਲੜਾਈ ਹੈ ਤੇ ਕਿੱਥੇ ਦੀ ਕਿੱਥੇ ਪਹੁੰਚਾਤੀ। ਭੈਣ ਦੇ ਹੁੰਦਿਆਂ ਤਾਂ ਤੁਸੀਂ ਝੂਠਿਆਂ ਪਾਤਾ ਨਾ।
ਉਹਨੂੰ ਹੁਣ ਇਹੋ ਹੀ ਲੱਗਣਾ ਵਾ ਕਿ ਵਿੱਕੀ ਤੇ ਪ੍ਰੀਤੀ ਸਭ ਤੋਂ ਜ਼ਿਆਦਾ ਕਸੂਰਵਾਰ ਵਾ। ਜੇ ਮੈਂ ਗੱਲ ਤੁਹਾਡੇ ਤੇ ਛੱਡੀ ਸੀ ਤੇ ਤੁਸੀਂ ਵੀ ਕੋਈ ਹੰਗਾਰਾ ਨਹੀਂ ਭਰਿਆ। ਦੋ ਮਿੱਠੀਆਂ ਕੀ ਮਾਰ ਲੀਆਂ ਉਹਨਾਂ, ਤੁਸੀਂ ਕਹਤਾ ਜੀ ਕੋਈ ਗੱਲ ਹੀ ਨਹੀਂ ਆ, ਕਵਲ ਦਾ ਤਾਂ ਕੋਈ ਕਸੂਰ ਹੀ ਨਹੀਂ ਆ। ਭੈਣ ਦੀਆਂ ਨਜ਼ਰਾਂ 'ਚ ਤਾਂ ਮੈਂ ਝੂਠਾ ਪੈ ਗਿਆ ਨਾ, ਉਹ ਤਾਂ ਮੇਰੇ ਨਾਲ ਨਾਰਾਜ਼ ਹੋ ਕੇ ਚਲ ਗਈ ਨਾ ਹੁਣ ਇੱਥੋਂ।
ਵੇ ਨਹੀਂ ਨਾਰਾਜ਼ ਹੁੰਦੀ ਕਿਤੇ ਵੀ, ਭੈਣ ਭਰਾਵਾਂ ਦਾ ਗੁੱਸਾ ਕਾਹਦਾ ਹੁੰਦਾ ਵਾ?
ਨਾਰਾਜ਼ ਹੀ ਗਈ ਆ, ਨਹੀਂ ਤੇ ਜਿੱਦਾਂ ਉਹਨੂੰ ਮੈਂ ਕਿਹਾ ਸੀ ਮੈਂ ਤੈਨੂੰ ਛੱਡ ਆਉਂਦਾ ਵਾਂ, ਤੇ ਉਹਨੇ ਮੈਨੂੰ ਨਾਲ ਲੈ ਕੇ ਜਾਣਾ ਸੀ। ਉਹ ਤਾਈਓ ਤਾਂ ਵੱਡੇ ਵੀਰ ਨੂੰ ਲੈ ਕੇ ਗਈ ਆ। ਤੇ ਜਾਂਦਿਆਂ ਜਾਂਦਿਆਂ ਹੁਣ ਮੈਨੂੰ ਪਤਾ ਵਾ ਜਿਹੜੀ ਰਹਿੰਦੀ ਖੁੰਦੀ ਕਸਰ ਆ ਉਹਨੇ ਉਹ ਵੀ ਕੱਢ ਦੇਣੀ ਆ ਕੰਨ ਭਰ ਭਰ ਕੇ ਉਹਦੀ। ਪਹਿਲੀ ਤਾਂ ਗੱਲ ਵਰੇ ਵਰੇ ਦਾ ਦਿਨ ਸੀ, ਇਹਨੂੰ ਰਾਤ ਰਹਿਣਾ ਚਾਹੀਦਾ ਸੀ ਇੱਥੇ। ਵੇਖ ਇਹਦੀ ਕਿੱਡੀ ਵੱਡੀ ਗਲਤੀ ਆ ਵੀ ਰਾਤ ਨਹੀਂ ਰਹਿ ਕੇ ਗਈ। ਚੱਲ ਜੇ ਰਾਤ ਹੀ ਰਹਿ ਲੈਂਦੀ, ਹੋਰ ਦੀਆਂ ਹੋਰ ਗੱਲਾਂ ਬਾਤਾਂ ਹੋ ਜਾਣੀਆਂ ਸੀ, ਨਾਲੇ ਪ੍ਰੀਤੀ ਨੂੰ ਮਿਲ ਲੈਂਦੀ। ਹੁਣ ਦੋਵਾਂ ਦੇ ਮਨਾਂ ਵਿੱਚ ਇੱਕ ਦੂਜੇ ਵਾਸਤੇ ਗਲਤ ਧਾਰਨਾ ਬਣ ਗਈ ਨਾ। ਹੁਣ ਪ੍ਰੀਤ ਮੈਨੂੰ ਆ ਕੇ ਪੁੱਛੂਗੀ ਕਿ ਦੀਦੀ ਆਈ ਸੀ, ਕੀ ਗੱਲਾਂ ਬਾਤਾਂ ਕਰਕੇ ਗਈ ਆ, ਤੇ ਕੀ ਜਵਾਬ ਦਊਂਗਾ ਮੈਂ ਉਹਨੂੰ? ਜੇ ਦੀਦੀ ਆਪ ਇੱਥੇ ਹੁੰਦੀ ਤੇ ਚੱਲ ਉਹਦੇ ਨਾਲ ਗੱਲਬਾਤ ਕਰਦੀ, ਫਿਰ ਤਾਂ ਆਪਾਂ ਕਿਸੇ ਗੱਲ ਤੇ ਪਰਦਾ ਪਾ ਵੀ ਸਕਦੇ ਸੀ। ਪਰ ਹੁਣ ਤਾਂ ਮੈਨੂੰ ਦੱਸਣਾ ਹੀ ਪੈਣਾ ਉਹਨੂੰ ਜੋ ਕੁਝ ਵੀ ਹੋਇਆ ਵਾ। ਉਹਨੇ ਆਪ ਹੀ ਸਮਝ ਜਾਣਾ ਵਾ ਕਿ ਆਈ ਹੋਣੀ ਆ, ਗੱਲਾਂ ਬਾਤਾਂ ਹੋਈਆਂ ਤੇ ਗੁੱਸੇ ਦੇ ਵਿੱਚ ਚਲ ਗਈ।
ਵੇ ਕਾਹਨੂੰ ਗੁੱਸੇ ਦੇ ਵਿੱਚ ਗਈ? ਮੈਂ ਉਹਨੂੰ ਆਪ ਹੀ ਕਿਹਾ ਸੀ ਵੀ ਤੂੰ ਹੁਣ ਚੱਲ ਜਾ ਤੇ ਵਿਆਹ ਤੇ ਦੋ ਚਾਰ ਦਿਨ ਆਣ ਕੇ ਰਹੀਂ, ਤੇ ਜੇ ਉਹ ਹੁਣ ਰਹਿ ਜਾਂਦੀ ਤੇ ਫਿਰ ਵਿਆਹ ਤੇ ਨਹੀਂ ਉਹਦੀ ਸੱਸ ਨੇ ਭੇਜਣਾ। ਇਸ ਕਰਕੇ ਮੈਂ ਉਹਨੂੰ ਕਿਹਾ ਸੀ ਵੀ ਤੂੰ ਹੁਣ ਜਾ ਤੇ ਵਿਆਹ ਤੇ ਆ ਜੀ।
ਉਹ ਕਾਹਦਾ ਵਿਆਹ ਮੰਮੀ, ਸਾਰਾ ਮਾਹੌਲ ਹੀ ਖਰਾਬ ਕਰਕੇ ਰੱਖਤਾ ਘਰ ਦਾ। ਵਿਆਹ ਦੇ ਵਿੱਚ ਵੀ ਤੇ ਇਹੋ ਹਿਸਾਬ ਕਿਤਾਬ ਹੀ ਹੋਣਾ ਵਾ ਜਿਹੋ ਜਿਹਾ ਹੁਣ ਮਾਹੌਲ ਆ ਘਰ ਦਾ।
ਵੇ ਨਾ ਏਦਾਂ ਕਰੋ ਸੁੱਖੀ ਸਾਂਦੀ, ਮਹਾ ਮਹਾ ਵਿਆਹ ਹੋਣ ਲੱਗਾ ਵਾ ਤੇ ਨਾ ਏਦਾਂ ਦੀ ਗੱਲਾਂ ਕਰੋ ਤੇ ਆਰਾਮ ਦੇ ਨਾਲ ਖੁਸ਼ ਹੋ ਖੁਸ਼ ਹੋ ਕੇ ਤੇ ਵਿਆਹ ਕਰੀਏ। ਸਾਰੇ ਕੰਮ ਧੰਦੇ ਕਰੋ ਨਾਲ ਹੋ ਕੇ, ਏਦਾਂ ਨਹੀਂ ਕਰੀਦਾ।
ਓਏ ਅਸੀਂ ਤਾਂ ਬਥੇਰੇ ਖੁਸ਼ ਸੀ ਕਿ ਚੱਲ ਸਾਡਾ ਬੋਰਡ ਵੀ ਵਿਆਹ ਚੱਲਿਆ, ਪਰ ਨਾ, ਉਹ ਤਾਂ ਹੋਰ ਹੀ ਕੋਈ ਨਾ ਕੋਈ ਝੁੰਝਣੀ ਛੇੜ ਛੱਡਦਾ ਵਾ।
ਚੱਲ ਫਿਰ ਕੋਈ ਗੱਲ ਨਹੀਂ, ਹੁਣ ਫਿਰ ਕੀ ਕਰੀਏ, ਹੁਣ ਕਰੀਏ ਤੇ ਕਰੀਏ ਕੀ?
ਉਹ ਚਲੋ ਠੀਕ ਆ ਮਾਤਾ, ਮੈਨੂੰ ਵੀ ਆਰਾਮ ਕਰਨ ਦੇ, ਦਿਮਾਗ ਖਰਾਬ ਹੋਣ ਡਿਆ। ਹਾਂ।
ਚੱਲ ਚੰਗਾ ਭੈਣ।
ਆ ਜਾ, ਘੁੱਟ ਚਾਹ ਨਹੀਂ ਪੀਣੀ? ਚੰਗਾ ਕੀ ਆ?
ਨਹੀਂ ਨਹੀਂ ਭੈਣ, ਚਾਹ ਨਹੀਂ ਹੁਣ ਪੀਤੀ ਜਾਣੀ, ਹੁਣ ਮੈਂ ਘਰ ਜਾਵਾਂ। ਤੈਨੂੰ ਪਤਾ ਤਾਂ ਹੈਗਾ ਹੀ ਆ ਵਿੱਕੀ ਘਰੇ ਹੀ ਆ, ਤੇ ਵਿੱਕੀ ਨੇ ਮੁੜ ਕੇ ਇਹ ਨਾ ਹੋਵੇ ਕਿ ਮੰਮੀ ਨੂੰ ਕੋਈ ਪਾਨ ਚੜਾ ਦੇ।
ਮੇਰੇ
ਤੇਰੇ ਸਾਹਮਣੇ ਕੀੜਿਆ ਹੀ ਆਖਣ, ਮੈਂ ਤੇਰੀ ਇਹ ਬੜੀ ਇੱਜ਼ਤ ਕਰਦਾ ਸੀ ਪਰ ਹੁਣ ਨਹੀਂ ਮੈਂ ਇੱਜ਼ਤ ਕਰਦਾ। ਤੇ ਤੂੰ ਆਪੇ ਸੋਚ ਕਿ ਜਿਹੜਾ ਮੇਰੇ ਸਾਹਮਣੇ ਇੰਨੀ ਗੱਲ ਕਹਿਣ ਡਿਆ ਸੀ, ਮੇਰੇ ਤੋਂ ਮਗਰੋਂ ਮੰਮੀ ਨੂੰ ਕਿੰਨੀ ਕੁ ਪਾਨ ਚੜਾਊਗਾ।
ਉਹ ਗੱਲ ਤੇ ਕਵਲ ਤੇਰੀ ਠੀਕ ਆ, ਪਰ ਮੈਂ ਉਹਨਾਂ ਦੇ ਸਾਹਮਣੇ ਜ਼ਿਆਦਾ ਬੋਲੀ ਨਹੀਂ, ਤੇਰੇ ਵੱਲ ਦੀ ਗੱਲ ਕੀਤੀ ਆ। ਪਰ ਗੱਲ ਇਹ ਆ ਕਿ ਤੂੰ ਵੀ ਥੋੜਾ ਜਿਹਾ ਮੰਮੀ ਨੂੰ ਹਿਸਾਬ ਨਾਲ ਬੋਲਿਆ ਕਰ, ਭਲਕੇ ਬਗਾਨੀਆਂ ਧੀਆਂ ਆਉਣੀਆਂ ਵਾ, ਉਹਨਾਂ ਵੀ ਜੇ ਤੇਰੇ ਵੱਲ ਵੇਖ ਕੇ ਤੇ ਮੰਮੀ ਨੂੰ ਵੱਧ ਘੱਟ ਕੀਤੀ ਤੇ ਮੰਮੀ ਦੀ ਇੱਜ਼ਤ ਕਿੰਨੀ ਕੁ ਰਹਿ ਜੂਗੀ ਘਰ ਦੇ ਵਿੱਚ। ਤੇ ਫਿਰ ਤਾਂ ਤੁਸੀਂ ਵੀ ਨਹੀਂ ਕੁਛ ਕਹਿਣ ਜੋਗੇ ਉਹਨਾਂ ਨੂੰ ਵੀ ਸਾਡੀ ਮਾਂ ਨੂੰ ਕਿੱਦਾਂ ਕੁਏ ਆ। ਫਿਰ ਤੁਸੀਂ ਐ ਬੁੱਤ ਬਣ ਕੇ ਖਲੋਤੇ ਰਿਹਾ ਕਰਨਾ ਵਾ ਵੀ ਕੋਈ ਗੱਲ ਨਹੀਂ, ਜੋ ਬਣਦਾ ਘਰ ਦੇ ਵਿੱਚ ਬਣਦਾ ਰਹਿੰਦਾ।
ਉਹ ਨਹੀਂ ਭੈਣ, ਤੂੰ ਫਿਕਰ ਨਾ ਕਰ, ਇਹੋ ਜਿਹਾ ਕੁਛ ਨਹੀਂ ਹੁੰਦਾ।
ਹੁੰਦਾ ਕਿਉਂ ਨਹੀਂ ਆ, ਬੜੇ ਬੜੇ ਬਦਲ ਜਾਂਦੇ ਆ। ਮੈਂ ਤੈਨੂੰ ਦੱਸਾਂ, ਅਜੇ ਤੇ ਉਹ ਪ੍ਰੀਤੀ ਇੱਜ਼ਤ ਕਰਦੀ ਸਾਰਿਆਂ ਦੀ, ਤੇ ਬਾਅਦ ਵਿੱਚ ਪਤਾ ਨਹੀਂ ਆ ਵੀ ਕੀ ਬਣਨਾ, ਕਿਹੜੇ ਰਾਜੇ ਦੀ ਪ੍ਰਜਾ ਆਉਣੀ ਆ। ਅਜੇ ਤੇਰੀ ਵਹੁਟੀ ਦੂਰੋਂ ਦੂਰੋਂ ਹੀ ਵੇਖੀ ਆ, ਕਿਸੇ ਨੇ ਵਿੱਚ ਵੜ ਕੇ ਤੇ ਨਹੀਂ ਵੇਖਿਆ ਵੀ ਕਿੱਦਾਂ ਦੀ ਆ।
ਚੱਲ ਕੋਈ ਨਹੀਂ ਭੈਣ, ਲੱਗ ਜਾਂਦਾ ਵਾ ਪਤਾ ਉਹਦੇ ਸੁਭਾਅ ਦਾ ਵੀ। ਵੈਸੇ ਮੈਂ ਸੱਚ ਦੱਸਾਂ ਤਾਂ ਚੱਲ ਮੇਰੀ ਗੱਲਬਾਤ ਉਹਦੇ ਨਾਲ ਹੁੰਦੀ ਰਹੀ ਆ ਪਹਿਲਾਂ, ਥੋੜੀ ਜਿਹੀ ਜਿੱਦੀਆ ਹੈਗੀ ਆ ਉਦਾਂ, ਪਰ ਕੋਈ ਗੱਲ ਨਹੀਂ, ਅੱਗੇ ਵੀ ਕਵਲ ਵਾ, ਕਰ ਲੂਗਾ ਸੈੱਟ। ਤੂੰ ਫਿਕਰ ਨਾ ਕਰ ਇਹ ਗੱਲ ਦੀ।
ਇਹ
ਮੰਮੀ ਨੂੰ ਮੈਂ ਕੋਈ ਗੱਲ ਨਹੀਂ ਉਹਨੂੰ ਆਖਣ ਦਿੰਦਾ।
ਇਹ ਤੇ ਹੁਣ ਮੈਨੂੰ ਪਤਾ ਨਹੀਂ ਆ ਵੀ ਉਹਨੇ ਤੈਨੂੰ ਸੈੱਟ ਕਰ ਲੈਣਾ ਵਾ ਕਿ ਜਾਂ ਤੂੰ ਉਹਨੂੰ ਸੈੱਟ ਕਰ ਲੈਣਾ ਵਾ, ਪਰ ਅਜੇ ਜਿੰਨਾ ਚਿਰ ਤੇਰਾ ਵਿਆਹ ਨਹੀਂ ਨਾ ਹੁੰਦਾ, ਮੇਰਾ ਧਿਆਨ ਉੱਥੇ ਰਹਿੰਦਾ ਬਸ।
ਭੈਣ ਭੁੱਲ ਜਾ ਵੀ ਕੋਈ ਕਵਲ ਦੇ ਉੱਤੇ ਆਣ ਕੇ ਆਪਣਾ ਦਬਕਾ ਚਲਾ ਲੂਗਾ। ਹੈਂ, ਇਹ ਵਹਿਮ ਆ ਤੇਰਾ।
ਮੈਂ ਵਹੁਟੀਆਂ ਤੇ ਬੜਿਆਂ ਬੜਿਆਂ ਨੂੰ ਸਿੱਧੇ ਕਰ ਦਿੰਦੀਆਂ ਭਰਾਵਾ।
ਅੱਛਾ, ਤੇਰੇ ਕੋਲ ਆਪਣੀ ਸੱਸ ਤੇ ਹੋਈ ਨਹੀਂ ਸਿੱਧੀ।
ਹੋਰ ਸੱਸ ਦੇ ਗਾੜੀ ਮੈਂ ਬੋਲ ਨਹੀਂ ਨਾ ਸਕਦੀ, ਫਿਰ ਤੂੰ ਦੂਜੇ ਬੰਨੇ ਵਗ ਜਾਣਾ ਵਾ ਵੀ ਤੂੰ ਮਾਤਾ ਨੂੰ ਬੋਲਦੀ ਕਿੱਦਾਂ ਵਾ, ਤੇਰੇ ਤੋਂ ਵੀ ਡਰ ਲੱਗਦਾ ਮੈਨੂੰ।
ਹਾਂ, ਬਹੁਤ ਡਰਦੀ ਆ ਤੂੰ ਮੇਰੇ ਤੋਂ, ਭੁਲੇਖਾ ਕੇ ਦੇ ਕੇ।
ਏਦਾਂ ਹੀ ਏਦਾਂ ਹੀ ਆ। ਆ ਜਾਗਾ, ਚਾਹ ਪੀ ਲਾ ਘੁੱਟ।
ਉਹ ਨਹੀਂ ਨਹੀਂ, ਤੇਰੀ ਸੱਸ ਮੁੜ ਕੇ ਅੱਗੋਂ ਮੁੜ ਕੇ ਮਾਰਨ ਵਾਲੀ ਮੱਝ ਵਾਂਗੂ ਵਹਿੰਦੀ ਆ।
ਹਾਏ ਹਾਏ, ਏਦਾਂ ਨਾ ਕਹਿ ਵੇ।
ਕਵਾਂ ਕਿਉਂ ਨਾ, ਹੁਣ ਕਿਹੜਾ ਸੁਣਨ ਡਈ ਆ ਉਹ।
ਚੱਲ ਠੀਕ ਆ ਫਿਰ, ਚੰਗਾ ਚੰਗਾ।
ਚੰਗਾ ਚੰਗਾ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਨੀ ਕਰਾਈ ਫੈਸਲਾ?
ਮੰਮੀ ਕਿਹੜਾ ਫੈਸਲਾ? ਤੁਹਾਨੂੰ ਚੰਗਾ ਭਲਾ ਪਤਾ ਵਾ ਵੀ ਮੈਂ ਰੱਖੜੀ ਬੰਨਣ ਗਈ ਹਾਂ ਤੇ ਰੱਖੜੀ ਬੰਨ ਕੇ ਆਈ ਹਾਂ। ਤੁਸੀਂ ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਹੋ?
ਨੀ ਮੈਨੂੰ ਸਾਰਾ ਹੀ ਪਤਾ ਵਾ, ਤੂੰ ਜਾਣਦੇ ਇਹੋ ਜਿਹੀਆਂ ਗੱਲਾਂ ਨੂੰ। ਮੈਨੂੰ ਕਿਹੜੀ ਗੱਲ ਦਾ ਭੁਲੇਖਾ ਵਾ? ਉਹ ਲੈ ਕੇ ਵੀ ਗਿਆ ਤੇ ਤੈਨੂੰ ਛੱਡ ਕੇ ਵੀ ਗਿਆ। ਤੈਨੂੰ ਗੁਰਨਾਮ ਨਾ ਲਿਆਂਦਾ ਜਾ ਕੇ, ਉਸੇ ਵੇਲੇ ਭੌਂਦੇ ਪੈਰੀ ਤੂੰ ਆ ਗਈ ਆ।
ਮੰਮੀ ਹੱਦ ਹੀ ਹੋ ਗਈ ਤੁਹਾਡੇ ਵਾਲੀ। ਜਦੋਂ ਮੈਂ ਘਰੋਂ ਨਹੀਂ ਸੀ ਨਾ ਜਾਂਦੀ ਤੇ ਤੁਹਾਨੂੰ ਉਹ ਵੀ ਇਤਰਾਜ਼ ਸੀਗਾ ਵੀ ਇਹ ਚੱਲੀ ਕਿਉਂ ਵਾ। ਉਹ ਵੀ ਤੁਸੀਂ ਕਈ ਅੜਿੱਕੇ ਡਾਏ, ਕਦੀ ਤੁਸੀਂ ਗੁਰਨਾਮ ਨੂੰ ਆਂਦੇ ਸੀ, ਕਦੀ ਤੁਸੀਂ ਕੋਈ ਗੱਲ ਕਰਦੇ, ਕਦੀ ਕੋਈ ਗੱਲ ਕਰਦੇ, ਆਨੇ ਬਹਾਨੇ ਡਾਉਂਦੇ ਸੀ। ਤੇ ਜੇ ਮੈਂ ਹੁਣ ਹੋ ਕੇ ਆ ਗਈ ਆ ਨਾ ਤੇ ਤਾਂ ਵੀ ਤੁਹਾਡਾ ਕਲੇਸ਼ ਹੀ ਆ। ਇਹ ਕਿੱਦਾਂ ਦੀ ਗੱਲ ਹੋਈ, ਮੈਨੂੰ ਸਮਝ ਨਹੀਂ ਆਉਂਦੀ।
ਨਹੀਂ ਗਈ ਤੇ ਬੜੇ ਜੋਰਾਂ ਸ਼ੋਰਾਂ 'ਚ ਸੀਗੀ ਤੇ ਹੁਣ ਆ ਗਈ ਆ ਭੌਂਦੇ ਪੈਰੀ। ਤੂੰ ਰਹਿੰਦੀ ਹਾਂ ਦੋ ਦਿਨ ਤੇ ਵਾਪਸ ਲੈ ਆਉਂਦਾ ਜਾ ਕੇ।
ਤੇ ਜੇ ਮੈਂ ਦੱਸੋ ਰਹਿ ਪੈਂਦੀ ਤੇ ਤੁਹਾਡਾ ਸਰ ਜਾਂਦਾ।
ਸਰ ਨੂੰ ਕੀ ਸਰ ਨਹੀਂ ਡਿਆ ਵਾ? ਅਸੀਂ ਦੋ ਰੋਟੀਆਂ ਹੀ ਪਕਾਉਣੀਆਂ ਸੀ, ਕੀ ਕਰਨਾ ਸੀ ਇੱਥੇ?
ਸਰਦਾ ਨਹੀਂ ਸਾਡਾ।
ਕੋਈ ਨਹੀਂ, ਫਿਕਰ ਨਾ ਕਰੋ, ਆ ਰਹਿਣ ਵਾਲਾ ਚਾਅ ਜਿਹੜਾ ਨਾ ਤੁਹਾਡਾ, ਇਹ ਵੀ ਮੈਂ ਛੇਤੀ ਪੂਰਾ ਕਰ ਦੇਣਾ ਵਾ।
ਨਹੀਂ ਉਹ ਕਿੱਦਾਂ ਕਰ ਦੇਣਾ ਤੂੰ?
ਆ ਗਿਆ ਵੀਰ ਮੇਰੇ ਦਾ ਵਿਆਹ, ਹੁਣ ਮੈਂ ਵਿਆਹ ਵੀ ਵੇਖਣਾ ਕਿ ਨਹੀਂ? ਫਿਰ ਸਾਰਿਓ ਘਰ ਦਾ ਕਿੱਦਾਂ ਸਰਦਾ ਤੁਹਾਡਾ।
ਆਹ ਤੇਰੇ ਵੀਰ ਦਾ ਵਿਆਹ ਆ ਗਿਆ, ਉਹਨੂੰ ਕਿੰਨੇ ਕੁੜੀ ਦੇਤੀ, ਕਿੰਨੇ ਹਾਂ ਕਰਦੀ ਉਹਨੂੰ?
ਨਾ ਮੰਮੀ, ਹਾਂ ਭਲਾ ਕਿੱਦਾਂ ਦੀ ਗੱਲ ਹੋਈ? ਵੀਰ ਮੇਰਾ ਰਿਆ ਵਾ, ਉਹਨੂੰ ਭਲਾ ਕੁੜੀ ਕਿਸੇ ਨੇ ਕਿਉਂ ਨਹੀਂ ਦੇਣੀ? ਸੋਹਣਾ ਸੁਨੱਖਾ, ਉੱਚਾ ਲੰਮਾ ਜਵਾਨ, ਕਿੰਨੀ ਸੋਹਣੀ ਉਹ ਕਮਾਈ ਕਰਨ ਡਿਆ ਵਾ। ਹੋਰ ਮੁੰਡੇ ਕਿੱਦਾਂ ਦੇ ਹੁੰਦੇ ਆ?
ਨਹੀਂ ਜੇ ਵਿਆਹ ਨਾ ਨਾ ਹੁੰਦਾ, ਹੁਣ ਉਹਦੇ ਨਿਆਣੇ ਉਹਦੇ ਜਿੱਡੇ ਹੋਏ ਹੋਣੇ ਸੀਗੇ।
ਮੰਮੀ, ਗੱਲ ਹੁੰਦੀ ਸਾਰੀ ਸੰਜੋਗਾਂ ਦੀ, ਜਦੋਂ ਜਿੱਥੇ ਸੰਜੋਗ ਲਿਖੇ ਹੋਣ ਨਾ, ਉੱਥੇ ਹੀ ਹੁੰਦਾ ਹੁੰਦਾ ਰਿਸ਼ਤਾ। ਤੇ ਨਾਲੇ ਮੈਨੂੰ ਪਤਾ ਵਾ ਤੁਸੀਂ ਕਿਹੜੀ ਗੱਲੋਂ ਕਵਲ ਤੇ ਔਖੇ ਰਹਿੰਦੇ ਹੀ ਹੋ। ਕਵਲ ਦੇ ਰਿਸ਼ਤੇ ਵੱਲੋਂ ਵਾਹ ਤੇ ਤੁਸੀਂ ਵੀ ਬਥੇਰੀ ਲਾਈ ਸੀਗੀ, ਪਰ ਉਹ ਰਿਸ਼ਤਾ ਨੇਪਰੇ ਨਹੀਂ ਚੜਿਆ। ਇਸੇ ਗੱਲ ਦੀ ਤੁਹਾਨੂੰ ਹੁਣ ਖਿਆਈ ਆ।
ਨੀ ਖਿਆਈ ਕਰਦੀ ਆ ਮੇਰੀ ਜੁੱਤੀ। ਜੇ ਉਦੋਂ ਦੀ ਮੇਰੀ ਗੱਲ ਮੰਨੀ ਹੁੰਦੀ ਤੇ ਹੁਣ ਕੁਵਾਰਾ ਕਿਉਂ ਫਿਰਦਾ? ਕੁਵਾਰਾ ਵੀ ਨੀ, ਛੜਾ ਫਿਰਨ ਡਿਆ ਈ ਛੜਾ। ਤੇ ਅਗਲੀ ਵੇਖ ਲਾ, ਐਸਾਂ ਕਰਨ ਡਈ ਉਹ ਐਸਾਂ। ਚਾਰ ਸਾਲ ਦਾ ਉਹਦਾ ਮੁੰਡਾ ਹੋ ਗਿਆ ਵਾ, ਤੇਰੀਆਂ ਕਿੱਥੇ ਮੈਂ ਪਾਉਂਦੀਆਂ ਵਾ।
ਤੇ ਮੰਮੀ, ਇਹਦੇ 'ਚ ਮੇਰਾ ਕੀ ਕਸੂਰ ਆ? ਤੁਸੀਂ ਐਵੇਂ ਮੇਰੇ ਦੁਆਲੇ ਹੋਈ ਚਲੇ ਜਾਂਦੇ ਹੀ ਹੋ। ਅਗਲੇ ਦੇ ਕੁੜੀ ਨਹੀਂ ਪਸੰਦ ਤੇ ਉਹਨੇ ਨਾ ਕਰ ਦਿੱਤੀ, ਤੇ ਨਾਲੇ ਜਿਹੜੀ ਕੁੜੀ ਦੀ ਤੁਸੀਂ ਗੱਲ ਕਰਨ ਡਏ ਹੋ ਨਾ, ਉਹ ਆਪਣੇ ਘਰ ਵਸਣ ਰਸਣ ਡਈ ਆ, ਸੋਹਣਾ ਉਹਦਾ ਘਰ ਪਰਿਵਾਰ ਆ, ਤੇ ਤੁਸੀਂ ਇੱਥੇ ਬੈਠੇ ਐਵੇਂ ਕੰਡੇ ਲੂਈ ਜਾਂਦੇ ਹੀ ਹੋ।
ਉਹ ਕੀ ਗੱਲ ਹੋ ਗਈ ਆ? ਤੁਸੀਂ ਕਾਹਤੋਂ ਸਿੰਗ ਫਸਾਏ ਆ?
ਨਾ ਸਿੰਗ ਮੈਂ ਫਸਾਉਣੀ ਆ, ਮੰਮੀ ਤੇ ਹਟਦੇ ਨਹੀਂ, ਉਸੇ ਗੱਲ ਨੂੰ ਲੈ ਕੇ ਰੇੜਕਾ ਪਾਈ ਰੱਖਦੇ ਆ।
ਕਿਹੜੀ ਗੱਲ ਦਾ?
ਉਹੋ ਹੀ ਕਵਲ ਦੇ ਵਿਆਹ ਦੀ ਗੱਲ, ਜਿਹੜਾ ਇਹ ਰਿਸ਼ਤਾ ਨਹੀਂ ਕਰਾਉਂਦੇ ਤੇ ਉਦੋਂ ਇਹਨਾਂ ਕਵਲ ਨੇ ਨਾ ਕਰ ਦਿੱਤੀ ਸੀਗੀ, ਤੇ ਉਸੇ ਗੱਲ ਨੂੰ ਲੈ ਕੇ ਤੇ ਫੇਰ ਮੈਨੂੰ ਆਖੀ ਚਲੇ ਜਾਂਦੇ ਆ, ਉਹ ਕੁੜੀ ਵਿਆਹੀ ਗਈ, ਉਹ ਵਸਣ ਰਸਣ ਡਈ, ਉਹਦੀ ਆਕੜ ਬੜੀ ਸੀ, ਉਹਨੇ ਨਾ ਕਰ, ਜੇ ਉਹ ਲਾ ਲਾ ਕੇ ਗੱਲਾਂ ਮੈਨੂੰ ਕਰੀ ਚਲੇ ਜਾਂਦੇ ਆ।
ਹੂੰ ਮੰਮੀ, ਤੂੰ ਇਹ ਬਈਆਂ ਕੜੀਆਂ ਨਾ ਬਾਲਿਆ ਕਰ। ਕੁੜੀ ਆਪਣੇ ਘਰ ਰਾਜੀ ਖੁਸ਼ੀ ਵਸਣ ਡਈ ਆ, ਆਪਣੇ ਬਾਲ ਬੱਚਿਆਂ ਖੁਸ਼ ਵਾ। ਤੂੰ ਦੱਸ ਉਹਨੂੰ ਕੀ ਲੈਣਾ ਇਹੋ ਜਿਹੇ ਕੰਮਾਂ ਚੋਂ?
ਜਾ ਵੇ ਚੁੱਪ ਕਰਕੇ ਬਹਿ ਜਾ, ਤੂੰ ਤੇ ਇਹਦਾ ਗੁਲਾਮ ਵਾ, ਤੂੰ ਤੇ ਇਹਦੀ ਬੋਲੀ ਬੋਲਣੀ ਆ। ਜਦੋਂ ਇਹਦਾ ਭਰਾ ਆਉਂਦਾ ਨਾ, ਮੈਨੂੰ ਵੇਖ ਖਾਈ ਦਿੰਦਾ, ਮੇਰੀ ਹਿੱਕ ਤੇ ਸੱਪ ਲੇਟਦਾ ਵਾ, ਮੈਨੂੰ ਇੰਨਾ ਉਹ ਬੁਰਾ ਲੱਗਦਾ ਵਾ, ਮੈਨੂੰ ਨਹੀਂ ਚੰਗਾ ਲੱਗਦਾ।
ਮੰਮੀ, ਅਸਲੀ ਸੱਪ ਤੇ ਉਦਣ ਲੇਟੂ ਜਿੱਦਣ ਮੇਰਾ ਵੀਰ ਵਹੁਟੀ ਲੈ ਕੇ ਇੱਥੇ ਆਇਆ, ਫਿਰ ਮੈਂ ਵੇਖੂਗੀ।
ਮੈਂ ਵੇਖੂ ਕਿੱਡੀ ਕੁ ਹੂਰ ਪਰੀ ਲੈ ਕੇ ਆਉਂਦਾ ਵਾ।
ਹੋਰ ਪਰੀ ਲੈ ਕੇ ਆਊਗਾ, ਘੱਟ ਨਹੀਂ ਕਿਸੇ ਨਾਲੋਂ ਵੀ ਉਹ।
ਜਾ ਜਾ ਬਹਿਰ ਮਾਰਨਾ ਜਾ ਕੇ।
ਵਿੱਕੀ, ਇੱਧਰ ਆਈ, ਮੇਰੀ ਗੱਲ ਸੁਣਿਓ।
ਹੂੰ।
ਮੈਂ ਕਿਹਾ ਮੈਂ ਤੁਹਾਨੂੰ ਇੰਨੇ ਫੋਨ ਲਾਏ, ਤੁਸੀਂ ਮੇਰਾ ਫੋਨ ਕਿਉਂ ਨਹੀਂ ਚੁੱਕਿਆ?
ਫੋਨ ਕੀ ਚੁੱਕਣਾ ਸੀ? ਇੱਥੇ ਤਾਂ ਹੋਰ ਹੀ ਕੁੱਤ ਕਲੇਸ਼ ਪਿਆ ਸੀ ਤੇ ਮੈਂ ਉਹਦੇ 'ਚ ਕੀ ਫੋਨ ਚੁੱਕਦਾ ਤੇਰਾ?
ਇਸੇ ਚੱਕਰ 'ਚ ਤੇ ਮੈਨੂੰ ਟੈਨਸ਼ਨ ਪਈ ਸੀ। ਮੈਂ ਕਿਹਾ ਚੱਲ ਮੈਨੂੰ ਵੀ ਕਿਸੇ ਗੱਲ ਦਾ ਪਤਾ ਲੱਗ ਜੇ, ਆ ਤੁਸੀਂ ਫੋਨ ਹੀ ਨਹੀਂ ਚੁੱਕਿਆ। ਚਲੋ ਮੈਨੂੰ ਹੁਣ ਦੱਸੋ ਕੀ ਗੱਲਬਾਤ ਹੋਈ ਇੱਥੇ ਫਿਰ?
ਛੱਡ ਪਰੇ, ਕੀ ਤੈਨੂੰ ਦੱਸਾਂ, ਉਹੀ ਗੱਲਾਂ ਬਾਤਾਂ, ਮੇਰਾ ਦਿਮਾਗ ਖਰਾਬ ਹੋਣ ਡਿਆ। ਤੂੰ ਸੁਣੇਗੀ, ਤੇਰਾ ਵੀ ਦਿਮਾਗ ਖਰਾਬ ਹੋਈ ਜਾਊਗਾ।
ਦੱਸ ਦੋ ਹਾਂ, ਪਤਾ ਤੇ ਲੱਗ ਹੀ ਜਾਣਾ, ਤੇ ਜੇ ਤੁਸੀਂ ਦੱਸ ਦੋਗੇ ਤਾਂ ਥੋੜੀਆਂ ਮੈਂ ਚੰਗੀ ਤਰ੍ਹਾਂ ਸੁਣ ਲੂੰਗੀ ਗੱਲਾਂ।
ਵੀਰ ਲੈ ਕੇ ਆਇਆ ਸੀ ਭੈਣ ਨੂੰ।
ਹੂੰ।
ਪੱਟੀਆਂ ਤਾਂ ਉਹਨੇ ਪੜਾਈਆਂ ਸੀ ਸਾਰੀਆਂ ਹੀ ਉਹਨੂੰ ਰਾਹ ਦੇ ਵਿੱਚ ਵੀ ਕਿਹੜੀ ਗੱਲ ਕਰਨੀ ਆ ਤੇ ਕਿਹੜੀ ਨਹੀਂ।
ਉਹਨੇ ਤੇ ਆ ਕੇ ਸੱਚੀ ਗੱਲ ਕੀਤੀ ਹੋਣੀ ਫਿਰ।
ਖੇਤ ਸਵਾ ਉਹਦੇ ਵੱਲ ਦੀ ਗੱਲ ਕੀਤੀ ਸਾਰੀ।
ਪੰਮੋ ਦੀਦੀ ਨੇ?
ਆਹੋ।
ਹਾਏ, ਇਹਨਾਂ ਦੇ ਦਿਮਾਗ ਨੂੰ ਵੀ ਕੀ ਹੋ ਗਿਆ ਵਾ? ਇਹਨਾਂ ਨੂੰ ਵੀ ਨਹੀਂ ਬੜਾ ਪਤਾ ਲੱਗਦਾ ਕਿ ਕਿਹੜੀ ਗੱਲ ਕਰਨੀ ਹੈ ਤੇ ਕਿਹੜੀ ਗੱਲ ਨਹੀਂ ਕਰਨੀ।
ਇੱਕ ਨੰਬਰ ਦੀ ਲਾਈ ਲੱਗ ਤੇ ਹੈਗੀ ਆ, ਤੈਨੂੰ ਚੰਗਾ ਭਲਾ ਪਤਾ ਵੀ ਆ ਉਹਦਾ। ਇਹਨੇ ਆਉਂਦਿਆਂ ਆਉਂਦਿਆਂ ਪੱਟੀ ਪੜਾਤੀ ਤੇ ਉਹਦੀ ਬੋਲੀ ਉਹ ਬੋਲਣ ਡਈ ਸੀ।
ਹੂੰ।
ਪਰ ਮੈਂ ਵੀ ਵੀਰ ਨੂੰ ਕਹਿਤਾ ਕਿ ਮੈਂ ਤੇਰੀ ਬੜੀ ਇੱਜ਼ਤ ਕਰਦਾ ਸੀ, ਪਰ ਹੁਣ ਨਹੀਂ।
ਹੂੰ।
ਤੂੰ ਆਪਣੀ ਜਿਹੜੀ ਇੱਜ਼ਤ ਕਰਾਉਣਾ ਹੈ ਮੇਰੇ ਕੋਲੋਂ, ਤੂੰ ਉਹ ਗਵਾ ਲਿਆ ਸਾਰਾ ਕੁਝ।
ਤੇ ਮੰਮੀ ਕੀ ਕਹਿੰਦੇ?
ਮੰਮੀ ਨੇ ਕੀ ਆਖਣਾ ਵਾ? ਆਹ ਗੱਲ ਸੁਣ ਕੇ ਤੇ ਭੈਣ ਔਖੀ ਹੋ ਗਈ ਮੇਰੇ ਤੇ ਵੀ ਇਹ ਕਿਹੜੀਆਂ ਗੱਲਾਂ ਕਰਨ ਡਿਆ।
ਫਿਰ ਉਲਟੇ ਤੁਹਾਡੇ ਤੇ ਦੁਆਲੇ ਹੋ ਗਏ, ਤੇ ਤੁਸੀਂ ਵੀ ਫਿਰ ਚੰਗੀਆਂ ਸੁਣਾਉਣੀਆਂ ਸੀ ਨਾ ਥੋੜੀ ਜਿਹੀਆਂ ਕਿ ਆਹ ਕੀ ਭਲਾ ਗੱਲ ਹੋਈ ਕਿ ਜਿਹੜਾ ਚੁੱਕਦਾ ਉਹੀ ਤੁਹਾਨੂੰ ਬੋਲਣ ਡਿਆ ਪੈਂਦਾ ਵਾ, ਗਲਤੀ ਸਾਰੀ ਉਹਦੀ ਹੁੰਦੀ ਆ।
ਗੱਲ ਤੇ ਇਹ ਨਾ ਸੁਣਾਉਣ ਦਾ ਫਾਇਦਾ ਕੀ ਆ ਜੇ ਕਿਸੇ ਨੇ ਮੰਨਣੀ ਹੋਵੇ। ਸਾਰੀ ਗੱਲ ਤਾਂ ਮੰਮੀ ਤੇ ਆ ਗਈ, ਤੇ ਜਦੋਂ ਮੈਂ ਮੰਮੀ ਨੂੰ ਕਿਹਾ ਵੀ ਮੰਮੀ ਤੁਸੀਂ ਦੱਸ ਦਿਓ ਕੀ ਸੱਚ ਆ ਤੇ ਕੀ ਝੂਠ, ਤੇ ਮੰਮੀ ਨੇ ਵੀ ਉਹ ਪੱਲਾ ਝਾੜਤਾ, ਨਹੀਂ ਨਹੀਂ ਕੋਈ ਏਡੀ ਗੱਲ ਨਹੀਂ ਹੋਈ।
ਮੁੱਕ ਦੀ ਗੱਲ ਮੈਂ ਤੁਹਾਨੂੰ ਇੱਕ ਦੱਸਾਂ, ਇਹ ਸਾਰੇ ਜਣੇ ਆਪਸ ਦੇ ਵਿੱਚ ਰਲੇ ਜੇ ਤੇ ਤੁਹਾਨੂੰ ਬਦਨਾਮੀ ਦੇਣ ਦੇ ਜੇ ਫਿਰ।
ਰਲਿਆਂ ਰੁਲਿਆਂ ਦਾ ਤਾਂ ਮੈਨੂੰ ਪਤਾ ਨਹੀਂ ਆ, ਪਰ ਨਾ ਇਦਾਂ ਸਹੀ ਜਿਹਾ ਨਹੀਂ ਲੱਗਦਾ।
ਸਹੀ ਫਿਰ ਆਪੇ ਨਹੀਂ ਲੱਗਣਾ ਜਦੋਂ ਇਹਨਾਂ ਨੇ ਗੱਲ ਹੀ ਨਹੀਂ ਸਹੀ ਕਰਨੀ ਹੈਗੀ। ਉਹ ਜੋ ਕੀ ਕਹਿੰਦੇ ਹੁੰਦੇ ਆ ਕਿ ਕੱਖਾਂ ਥੱਲੇ ਅੱਗ ਨੱਪੀ ਜਾਓ, ਅੱਗ ਨੱਪੀ ਜਾਓ ਕਿ ਖਲਾਰਾ ਨਾ ਪੈ ਜੇ, ਅੱਗ ਜ਼ਿਆਦਾ ਨਾ ਫੈਲ ਜੇ, ਪਰ ਜਦੋਂ ਅੱਗ ਲੱਗਣੀ ਨਾ ਉਦੋਂ ਭਾਂਬੜ ਹੀ ਮਚਣੇ ਆ, ਫਿਰ ਰਹਿਣਾ ਕੱਖ ਨਹੀਂ ਜੇ।
ਕੀ ਕਰਾਂ ਫਿਰ ਮੈਂ ਦੱਸ? ਮੰਮੀ ਤੇ ਡਰਦੀ ਆ ਕਲੇਸ਼ ਤੋਂ।
ਮੰਮੀ ਤੇ ਡਰਦੀ ਹੈ ਕਲੇਸ਼ੋਂ, ਉਹ ਤੇ ਸਿਆਣੀ ਬਿਆਣੀ ਹੈ ਨਾ, ਉਹਨੂੰ ਤੇ ਸਹੀ ਗੱਲ ਕਰਨੀ ਚਾਹੀਦੀ ਸੀ। ਉਹਨੂੰ ਤੇ ਪਤਾ ਹੀ ਹੈ ਨਾ ਕਿ ਮੇਰੇ ਅਹ, ਵੱਡੇ ਭਰਾ ਦਾ ਸੁਭਾਅ ਕਿੱਦਾਂ ਦਾ ਵਾ ਤੇ ਨਿੱਕੀ ਦਾ ਕਿੱਦਾਂ ਦਾ ਆ। ਉਹਨੇ ਫੇਰ ਤੁਹਾਨੂੰ ਝੂਠਿਆ ਕਰ ਦਿੱਤਾ ਵਾ, ਫਿਰ ਤੁਸੀਂ ਕਹਿਣਾ ਵਾ ਕਿ ਤੂੰ ਇਹਨੂੰ ਚੰਗਾ ਨਹੀਂ ਸਮਝਦੀ। ਇਹਨਾਂ ਗੱਲਾਂ ਕਰਕੇ ਸਾਰੇ ਜੀ ਪਿੱਛੇ ਹਟਦੇ ਜੇ।
ਉਹ ਚੱਲ ਛੱਡ ਪਰੇ, ਮੈਂ ਇਹ ਕਹਿੰਦਾ ਵਾਂ ਵੀ ਇੱਕੋ ਇੱਕ ਭੈਣ ਆ, ਆਪਾਂ ਨਾ ਇਹੋ ਜਿਹੇ ਕਲੇਸ਼ ਵਧਾਈਏ।
ਹੁਣ ਜੇ ਮੇਰੇ ਵਰਗੀ ਬੋਲੂ।
ਰਿਸ਼ਤੇਦਾਰਾਂ ਦੇ ਵਿੱਚ ਆਪਣੇ ਬਹੁਤ ਦਰਾੜਾਂ ਪੈ ਜਾਂਦੀਆਂ।
ਰਿਸ਼ਤੇਦਾਰੀ ਇਦਾਂ ਨਹੀਂ ਸੰਭਾਲੀ ਜਾਂਦੀ, ਰਿਸ਼ਤੇਦਾਰ ਸਾਰੇ ਸਮਝਣ ਨਾ ਫੇਰ ਹੀ ਗੱਲ ਬਣਦੀ ਆ। ਜੇ ਕਹੋ ਨਾ ਕਿਸੇ ਦਾ ਮੂੰਹ ਆਉਣ ਨੂੰ ਤੇ ਕਿਸੇ ਦਾ ਮੂੰਹ ਆਉਣ ਨੂੰ, ਤੇ ਆਪਾਂ ਉਹਨਾਂ ਨੂੰ ਕਹੀਏ ਨਹੀਂ ਆਜੋ ਆਜੋ ਆਪਾਂ ਰਲ ਮਿਲ ਕੇ ਰਹਿਣਾ, ਇਦਾਂ ਨਹੀਂ ਜੇ ਗੱਲਾਂ ਫਿਰ ਬਣਦੀਆਂ।
ਚੱਲ ਹੁਣ ਚੁੱਪ ਕੀਤੀ ਰਹਿ। ਹੁਣ ਜਿਹੜਾ ਘਰ ਦੇ ਵਿੱਚ ਪ੍ਰੋਗਰਾਮ ਆ ਨਾ, ਪ੍ਰੋਗਰਾਮ ਇੱਕ ਵਾਰੀ ਨਿਕਲ ਲੈਣ ਦੇ, ਠੀਕ ਆ? ਐਵੇਂ ਨਾ ਕੋਈ ਗੱਲਬਾਤ ਕਰ, ਫਿਰ ਇਹ ਵਾਧੂ ਦੀਆਂ ਗੱਲਾਂ ਬਣਾਉਣਗੇ ਕਿ ਉਹਦਾ ਵਿਆਹ ਹੋਣ ਲੱਗਾ ਵਾ ਤੇ ਇਹ ਦੋਵੇਂ ਜੀ ਛੱਡਣ ਦੇ ਆ।
ਮੈਂ ਹਾਏ ਹਾਏ ਰੱਬਾ, ਆਪਾਂ ਕਿਹੜੀ ਗੱਲ ਸੜਨਾ? ਮੈਂ ਤੁਹਾਡੇ ਨਾਲ ਹੀ ਗੱਲ ਕਰਦੀ ਤਾਂ ਹੀ ਤੇ ਮੈਂ ਹੋਰ ਕਿਸੇ ਨਾਲ ਗੱਲ ਨਹੀਂ ਕੀਤੀ।
ਜੇ ਤੁਹਾਡੇ ਨਾਲ ਵੀ ਮੈਂ ਕਿਹਾ ਗੱਲ ਕਰਦੀ ਹਾਂ, ਜੇ ਤੁਹਾਨੂੰ ਗੁੱਸਾ ਲੱਗਦਾ ਤਾਂ ਠੀਕ ਆ, ਮੈਂ ਤੁਹਾਡੇ ਨਾਲ ਵੀ ਕੋਈ ਗੱਲ ਨਹੀਂ ਕਰਦੀ।
ਉਹ ਮੈਨੂੰ ਤੇਰਾ ਗੁੱਸਾ ਕਾਹਤੋਂ ਲੱਗਣਾ ਬਾਬਾ? ਮੈਂ ਤੈਨੂੰ ਇੰਨੀ ਗੱਲ ਕਹਿਣ ਡਿਆ ਵਾਂ ਵੀ ਚੱਲ ਹੁਣ ਲੱਗ ਗਿਆ ਨਾ ਗੱਲ ਦਾ ਪਤਾ, ਤਾਂ ਹੁਣ ਨਾ ਐਵੇਂ ਇਦਾਂ ਦੀਆਂ ਗੱਲਾਂ ਕਰ। ਦੱਸ ਹੀ ਦਿੱਤੀ ਮੈਂ ਤੈਨੂੰ ਸਾਰੀ ਗੱਲ। ਜੇ ਮੈਂ ਤੇਰੇ ਤੋਂ ਲੁਕਾ ਰੱਖਣਾ ਹੁੰਦਾ ਤਾਂ ਮੈਂ ਤੈਨੂੰ ਕਹਿ ਦਿੰਦਾ ਵੀ ਕੋਈ ਗੱਲ ਵੀ ਨਹੀਂ ਹੋਈ। ਮੈਂ ਕਿਹੜਾ ਤੇਰੇ ਕੋਲੋਂ ਕੋਈ ਪਰਦਾ ਰੱਖਦਾ ਵਾਂ?
ਅਸਲ 'ਚ ਨਾ ਆ ਕੱਚ ਵੜੀਕੀਆਂ ਗੱਲਾਂ ਮੈਨੂੰ ਚੰਗੀਆਂ ਨਹੀਂ ਲੱਗਦੀਆਂ। ਕਦੀ ਗੁੱਸੇ ਹੋ ਜਾਓ, ਕਦੀ ਬਾਅਦ 'ਚ ਉਸੇ ਵੇਲੇ ਮਿਣ ਮਿਣ ਕਰਨ ਲੱਗ ਪਓ। ਇਹਨਾਂ ਦੀ ਤੇ ਆਦਤ ਹੀ ਹੋ ਗਈ ਸਾਰੇ ਟੱਬਰ ਦੀ। ਫਿਰ ਚਲੋ ਛੱਡੋ, ਜਦੋਂ ਇਹਨਾਂ ਨੂੰ ਨਹੀਂ ਫਰਕ ਪੈਂਦਾ, ਆਪਾਂ ਐਵੇਂ ਖਪੀ ਜਾਣਾ। ਉਹ ਫਰਾਈ ਪਿੰਨ ਫੜਾਏ ਮੈਨੂੰ। ਵਿੱਕੀ, ਰੱਖੜੀ ਵੀ ਨਹੀਂ ਬੰਨੀ ਦੀਦੀ ਨੇ ਸਾਡੇ?
ਹੂੰ, ਰੱਖੜੀ ਬੰਨਣ ਡਈ ਆ। ਇੰਨਾ ਇੱਥੇ ਕੁੱਤ ਕਲੇਸ਼ ਪਿਆ ਸੀ, ਰੱਖੜੀ ਸੁੱਜਣ ਡਈ ਆ। ਨਾ ਤੇ ਉਹਨੇ ਨਾਂ ਲਿਆ ਰੱਖੜੀ ਬੰਨਣ ਦਾ ਤੇ ਨਾ ਹੀ ਆਪਾਂ ਨਾਂ ਲਿਆ। ਤੈਨੂੰ ਪਤਾ ਤਾਂ ਹੈਗਾ ਵੀਰ ਤੈਨੂੰ ਲੈ ਕੇ ਆਇਆ ਸੀਗਾ ਲੜਾਈ ਕਰਨ ਵਾਸਤੇ, ਰੱਖੜੀ ਬੰਨਣ ਵਾਸਤੇ ਥੋੜਾ ਆਈ ਸੀ ਉਹ।
ਹੁਣੇ ਤੇ ਤੁਸੀਂ ਪਿਆਰ ਦੀਆਂ ਗੱਲਾਂ ਕਰਦੇ ਸੀ ਕਿ ਰਿਸ਼ਤੇ ਨਹੀਂ ਟੁੱਟਣ ਦੇਣੇ, ਤੇ ਕਮ ਸੇ ਕਮ ਜੇ ਉਹ ਲੜਦੀ ਸੀ ਤੇ ਫਿਰ ਤੁਸੀਂ ਬਣਾ ਲੈਂਦੇ ਹਾਂ।
ਮੈਂ ਕਿੱਦਾਂ ਬਣਾ ਲੈਂਦਾ?
ਫਰਕ ਤੇ ਪੈਂਦਾ ਹੀ ਆ।
ਫਰਕ ਤਾਂ ਫਿਰ ਆਪੇ ਪੈਣਾ। ਮੈਂ ਸਾਹਮਣੇ ਬੈਠਾ ਸੀ, ਮੰਮੀ ਨੇ ਕਿਹਾ ਕਿ ਚੱਲ ਵਿੱਕੀ ਛੱਡ ਆਉਂਦਾ ਤੈਨੂੰ। ਕਹਿੰਦੀ ਨਹੀਂ, ਮੈਂ ਤਾਂ ਕਵਲ ਦੇ ਨਾਲ ਹੀ ਜਾਣਾ ਜਿਹੜਾ ਮੈਨੂੰ ਲੈ ਕੇ ਆਇਆ।
ਉਹੀਓ ਗੱਲ ਹੋ ਗਈ ਨਾ ਫਿਰ, ਜਿਹੜਾ ਤੇ ਬਲਦਾ ਵਾ ਉਹਦੇ ਸਾਹਮਣੇ ਬੱਕਰੀ ਬਣ ਜਾਓ, ਉਹਦਾ ਆਪਾਂ ਸ਼ੇਰ ਆ।
ਤੇ ਹੋਰ ਕੀ, ਰੱਖੜੀ ਬੰਨ੍ਹ ਕੇ ਜਿਹੜਾ ਭੈਣ ਭਰਾਵਾਂ ਵਿੱਚ ਪਿਆਰ ਹੁੰਦਾ ਆ, ਬਣਦਾ ਆ, ਜਿਹੜਾ ਪਿਆਰ ਦਾ ਵਿਸ਼ਵਾਸ ਹੁੰਦਾ ਆ, ਜਦੋਂ ਉਹੀ ਚੀਜ਼ ਨਹੀਂ ਹੈਗੀ, ਇੱਕ ਦੂਜੇ ਤੇ ਵਿਸ਼ਵਾਸ ਹੀ ਨਹੀਂ ਹੈਗਾ, ਫਿਰ ਉਹੋ ਜਿਹੀ ਰੱਖੜੀ ਬਣਾ ਕੇ ਵੀ ਕੀ ਕਰਨਾ? ਇਸੇ ਕਰਕੇ ਮੈਂ ਵੀ ਨਹੀਂ ਚੇਤਾ ਕਰਾਇਆ।
ਤੁਸੀਂ ਕਿਹੜੀ ਗੱਲੋਂ ਗਲਾ ਭਰ ਲਿਆ ਜੇ? ਬੇਸ਼ੱਕ ਕਿ ਆਪਾਂ ਕਹਿੰਦੇ ਆ ਨਾ ਕਿ ਰਿਸ਼ਤਿਆਂ ਨੂੰ ਬਚਾ ਕੇ ਰੱਖੀਏ, ਕਿ ਇੰਨੇ ਵੀ ਨਹੀਂ ਨਾ ਕਿਸੇ ਦੇ ਥੱਲੇ ਲੱਗਿਆ ਜਾਂਦਾ ਕਿ ਜੋ ਕੋਈ ਕਹਿੰਦਾ ਉਹੀਓ ਮੰਨੀ ਜਾਓ।
ਤਾਈਓ ਕਰਕੇ ਤੇ ਹੁਣ ਵੀਰ ਦੇ ਗਾੜੀ ਮੇਰੀ ਜ਼ਬਾਨ ਖੁੱਲਣ ਡੈ ਪਈ ਆ। ਪਹਿਲਾਂ ਇੰਨਾ ਚਿਰ ਮੈਂ ਉਹਨੂੰ ਵੱਡਾ ਸਮਝਦਾ ਰਿਹਾ, ਕੁਛ ਨਹੀਂ ਬੋਲਿਆ ਗਾੜੀ, ਕੁਛ ਨਹੀਂ ਬੋਲਿਆ, ਪਰ ਹੁਣ ਜਦੋਂ ਪਤਾ ਆ ਕਿ ਉਹ ਹਟਦਾ ਹੀ ਨਹੀਂ, ਆਪਣੀ ਆਦਤਾਂ ਤੋਂ ਮਜਬੂਰ ਹੋ ਗਿਆ ਵਾ।
ਇਹਦੇ 'ਚ ਤੁਸੀਂ ਇਹ ਨਾ ਸਮਝੋ ਕਿ ਸ਼ਾਇਦ ਮੈਂ ਗਲਤ ਆ, ਮੈਂ ਬੜੀ ਦਲੇਰੀ ਕਰਨ ਡਿਆ ਉਹਦੇ ਅੱਗੇ ਬੋਲ ਕੇ। ਉਹਨੇ ਮਜਬੂਰ ਕੀਤਾ ਬੋਲਣ ਤੇ, ਫੇਰ ਹੀ ਤੁਸੀਂ ਬੋਲੇ ਜੇ, ਨਹੀਂ ਸੀ ਤੁਸੀਂ ਤੇ ਜੀ ਜੀ ਕਰਦੇ ਸੀ ਨਾ ਉਹਨੂੰ।
ਇਹੋ ਗੱਲ ਤਾਂ ਮੈਨੂੰ ਚੰਗੀ ਨਹੀਂ ਲੱਗਦੀ।
ਪਰ ਜਦੋਂ ਅਗਲਾ ਨਹੀਂ ਸਮਝਦਾ, ਕੋਈ ਗੱਲ ਨਹੀਂ, ਮੈਂ ਕੜਾਹ ਬਣਾਉਣ ਲੱਗੀ ਆ, ਕੜਾਹ ਖਾਂਦੇ ਆਪਾਂ।
ਚੰਗਾ ਬਣਾ ਲਾ।
ਭਰਾ ਤੁਹਾਡੇ ਨੇ ਤੇ ਖਾਣਾ ਹੀ ਨਹੀਂ।
ਕੋਈ ਨਹੀਂ, ਖਾ ਲੈਣਾ ਉਹਨੇ।